ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਖਪ੍ਰੀਤ ਸਿੰਘ ਖੁਸ਼ੀਵਰ ਅੱਜ ਅਸੀਂ ਪਹੁੰਚਿਆ ਜਿਹੜਾ ਗਰਦਾਸਪੁਰ ਦੇ ਕਸਬਾ ਕਾਨੌਰ ਨਜ਼ਦੀਕ ਪਿੰਡ ਸਾਲੇ ਚੱਕ ਦੇ ਵਿੱਚ ਸੋ ਕੁਦਰਤੀ ਮਾਰ ਦੇ ਨਾਲ ਕਾਫੀ ਜਿਹੜੇ ਘਰ ਤਾਂ ਨੁਕਸਾਨਾ ਹੀ ਹੋਏ ਨੇ ਤੇ ਕੁਝ ਜਿਹੜੇ ਹਰਦੀਪੇੜ ਦੇ ਵਿੱਚ ਆਏ ਸਨ ਕੁਦਰਤ ਦੀ ਮਾਰ ਦੇ ਵਿੱਚ ਉਹਨਾਂ ਨੂੰ ਚੱਕ ਵੀ ਜਿਹੜੇ ਨੇ ਮਿਲ ਚੁੱਕੇ ਨੇ ਤਾਂ ਉਹਨਾਂ ਘਰਾਂ ਦੀ ਵੀ ਜੜੀ ਪਰਪਾਈ ਹੋ ਚੁੱਕੀ ਆ ਤਾਂ ਕੁਝ ਘਰ ਜਿਹੜੇ ਨੇ ਗਾਇਕਾਂ ਵੱਲੋਂ ਗੋਦ ਲੈ ਗਏ ਸਾਨੂੰ ਤਾਂ ਕੁੱਦ ਜਿਹੜੀਆਂ ਇਹ ਸਮਾਜਿਕ ਸੰਸਥਾ ਸਾਨੂੰ ਉਹਨਾਂ ਵੱਲੋਂ ਵੀ ਜਿਹੜੇ ਨੇ ਪਰਪਾਈ ਉਹਨਾਂ ਦੀ ਕਰ ਦਿੱਤੀ ਗਈ ਆ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਜਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਵੀ ਇੱਕ ਉਹ ਘਰ ਹੈ ਜਿਹੜਾ ਇਸ ਹਰਦੀਪੇੜ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਦੋਂ ਬਾਰਸ਼ਾਂ ਰੋਕ ਰੋਕ ਕੇ ਹੋਈਆਂ ਸਨ ਤਾਂ ਇਸ ਘਰ ਨੂੰ ਵੀ ਜਿਹੜੀਆਂ ਬਾਰਸ਼ਾਂ ਨੇ ਆਪਣੀ ਜੋਕਦਮ ਹੀ ਇਹਨਾਂ ਜਿਹੜਾ ਵਾ ਮਤਲਬ ਕੱਚੀ ਜਿਹੜੀ ਛੱਤ 'ਚ ਡਿੱਗ ਪਈ ਕਿ ਇਹਨਾਂ ਕੋ ਘਰ ਵਾਲਿਆਂ ਦੇ ਕੋਲੋਂ ਆਪ ਦਾ ਕੋਈ ਸਮਾਨ ਵੀ ਜਿਹੜਾ ਨਹੀਂ ਨਿਕਲ ਕੱਢਿਆ ਗਿਆ ਪੇਟੀ ਤੱਕ ਜਿਹੜੀ ਆ ਉਹ ਥੱਲੇ ਆ ਦਸਨ ਜੋ ਗਿਆ ਬੈਡ ਤੱਕ ਜਿਹੜੇ ਥੱਲੇ ਨੇ ਬਿਲਕੁਲ ਫਰਜ ਜੀ ਫਰਿਜ ਤੱਕ ਜਿਹੜੀ ਆ ਘਰ ਵਾਲਿਆਂ ਦੇ ਕਹਿਨ ਦੇ ਜੋ ਕਿ ਥੱਲੇ ਆ ਹੋਰ ਵੀ ਜਿਹੜਾ ਲੋੜੀ ਦਾ ਸਮਾਨ ਜਿਹੜੇ ਘਰ ਦੇ ਵਿੱਚ ਹੁੰਦਾ ਉਹ ਸਾਰਾ ਹੀ ਇਹ ਸੱਤ ਦੇ ਨਾਲ ਜਿਹੜਾ ਥੱਲੇ ਜਿਹੜਾ ਦੱਬਿਆ ਚੁੱਕਿਆ ਸੋ ਘਰ ਵਾਲੇ ਮੈਂਬਰ ਦੇ ਦਸਮ ਜੋਗ ਚਲੋ ਕੋਈ ਨੁਕਸਾਨੀ ਜਿਹੜਾ ਮਾਲੀ ਮਾਲੀ ਨੁਕਸਾਨ ਤਾਂ ਜਿਹੜਾ ਘਰ ਦੀ ਜਿਹੜੀ ਚੀਜ਼ਾਂ ਨੇ ਉਹ ਤਾਂ ਹੋ ਚੁੱਕਾ ਪਰ ਜਾਣੀ ਨੁਕਸਾਨ ਜਿਹੜਾ ਨਹੀਂ ਹੋਇਆ ਸੋ ਇਹ ਉਹ ਬੱਡ ਜਿੱਥੇ ਘਰ ਦੇ ਪਰਿਵਾਰਕ ਜਿਹੜੇ ਮੈਂਬਰ ਜਿਹੜੇ ਨੇ ਮੌਜੂਦ ਸਨ ਘਰ ਦੇ ਵਿੱਚ ਸੌਰੇ ਸਨ ਸੋ ਕਿਸ ਟਾਈਮ ਜਿਹੜੀ 7 ਡਿਗਰੀ ਸਾਰੀ ਗੱਲਬਾਤ ਵੀ ਜਿਹੜੀ ਜਰੂਰ ਕਰਾਂਗੇ ਸੋ ਇੱਕ ਵਾਰੀ ਜਿਹੜੀ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਜੜੀਆਂ ਸਾਂਝੀ ਕਰ ਦਿੱਤੀਆਂ ਸੋ ਗਾਰੇ ਦੀ ਜਿਹੜੀ ਚਣਾਈਆਂ ਜਿਹੜੀ ਆ ਉਹ ਇਹ ਪਹਿਲੀ ਜਿਹੜੀ ਸਮੇਂ ਦੇ ਵਿੱਚ ਜਿਹੜੀ ਚੱਲਦੀ ਸੀ ਉਹ ਚਣਾਈਆਂ ਸੋ ਬਾਲੇ ਵੀ ਜਿਹੜੇ ਨੇ ਪਹਿਲਾਂ ਹੀ ਆਪਣੀ ਜੜ ਮੁਣਿਆਦ ਜਿਹੜੀ ਇਹ ਪੁਗਾ ਚੁੱਕੇ ਨੇ ਤੁਸੀਂ ਦੇਖ ਸਕਦੇ ਇਸ ਕਮਰੇ ਦੇ ਵਿੱਚ ਜਿੱਥੇ ਆਪਾਂ ਖਲੋਤੇ ਹਾਂ ਬਿਲਕੁਲ ਹੀ ਰਿਸਕ ਦੇ ਨਾਲ ਖਲੋਤੇ ਹਾਂ ਕਿਸੇ ਟਾਈਮ ਵੀ ਜਿਹੜਾ ਇਹ ਕਮਰਾ ਜਿਹੜਾ ਇਹ ਹਾਦਸਾ ਅਗਰਸ ਹੋ ਸਕਦਾ ਸੋ ਮੈਂ ਕੰਨ ਨੂੰ ਕਹਾਂਗਾ ਇੱਕ ਰੀ ਤਾਂ ਨਹੀਂ ਜਿਹੜੀਆਂ ਤਸਵੀਰਾਂ ਜਿਹੜੀਆਂ ਟੈਲਾਂ ਦੀਆਂ ਉਹ ਵੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀ ਕਰ ਦਿੱਤੀਆਂ ਹਨ ਸੋ ਟੈਲਾਂ ਵੀ ਜਿਹੜੀਆਂ ਨੇ ਆਪਣੀ ਜਿਹੜੀਆਂ ਨੇ ਦਰਜਾ ਜਿਹੜੀਆਂ ਨੇ ਜਿਸ ਰਜਾਂ ਤੇ ਸਾਨੂੰ ਉਹ ਆਪਣੇ ਦਰਜੇ ਜਿਹੜੀਆਂ ਉਹ ਜਿਹੜੀਆਂ ਛੱਡ ਚੁੱਕੀਆਂ ਨੇ ਸੋ ਕਈ ਥਾਵਾਂ ਤੋਂ ਜਿਹੜੀਆਂ ਵਿੱਥਾ ਜਿਹੜੀਆਂ ਨੇ ਉਹ ਕਮਰੇ ਦੇ ਵਿੱਚ ਪੈ ਚੁੱਕੀਆਂ ਨੇ ਸੋ ਇਹ ਉਸੇ ਤਰ੍ਹਾਂ ਹੀ ਜਿਹੜਾ ਕਮਰਾ ਜਦੋਂ ਨੁਕਸਾਨਦਾਇਕ ਹੋਇਆ ਨਾ ਘਰ ਦੇ ਪਰਿਵਾਰਕ ਮੈਂਬਰਾਂ ਤੋਂ ਕੋਲ ਕੋਈ ਚੀਜ਼ ਜਿਹੜੀ ਆ ਇਹ ਬਿਲਕੁਲ ਹੀ ਜਿਹੜੀ ਕੱਢੀ ਨਹੀਂ ਗਈ ਤੇ ਕੋਈ ਵੀ ਜਿਹੜਾ ਸਮਾਨ ਮੇਰੀ ਖਿਆਲ ਨਾਲ ਬਚਾਇਆ ਨਹੀਂ ਗਿਆ ਸੋ ਪਰਿਵਾਰਕ ਮੈਂਬਰ ਜਿਹੜੇ ਸਾਡੇ ਨਾਲ ਮੌਜੂਦ ਨੇ ਜਰੂਰ ਗੱਲਬਾਤ ਕਰ ਲੈਣੇ ਆ ਸੋ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਜਿਹੜੀਆਂ ਕੀਤੀਆਂ ਨੇ ਉਹ ਆਪਾਂ ਇਸ ਕਰਦੀ ਆ ਦੇਖ ਸਕਦੇ ਤੁਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਬਾਗੀਆਂ ਜਿਹੜੀਆਂ ਇਹ ਉਸ ਟਾਈਮ ਦੀ ਜਿਹੜੀਆਂ ਲੱਗੀਆਂ ਨੇ ਸੋ ਇਹ ਵੀ ਆਪਣਾ ਜਿਹੜਾ ਪੂਰਾ ਜਿਹੜਾ ਹੌਂਦ ਜਿਹੜੀ ਆ ਆਪਣਾ ਪਰਭਾਈ ਜਿਹੜੀ ਕਰ ਚੁੱਕੀਆਂ ਨੇ ਦਰ ਸੋ ਇਹਨਾਂ ਦਾ ਵੀ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਕੰਮ ਜਿਹੜਾ ਕੰਪਲੀਟ ਹੋ ਚੁੱਕਾ ਸੋ ਮੈਂਬਰ ਸਾਰਨੇ ਮੌਜੂਦ ਨੇ ਜ਼ਰੂਰ ਗੱਲ ਕਰਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾ ਭਰਾ ਜੀ ਕਿੰਦਰ ਕਿਹੜਾ ਪਿੰਡ ਹੈ ਜੀ ਚਾਲੇ ਚੱਕ ਕਿੰਨੇ ਜਿਹੜਾ ਕਮਰਾ ਜਿਹੜਾ ਫਿਰ ਨੁਕਸਾਨ ਦੇ ਕਿਉਂ ਹੋਇਆ ਸਰੇ ਇਹ ਅੰਦਰ ਹੈ ਪਾਜੀ ਜਦੋਂ ਸਾਰਾ ਫਿਰ ਡੱਗ ਪਿਆ ਤੇ ਜਾਨੀ ਕਿ ਬੱਚੇ ਆਏ ਤੇ ਬੱਚਿਆਂ ਨੇ ਆਣ ਕੇ ਵੇਖਿਆ ਤਾਂ ਮੈਨੂੰ ਖੁਦ ਨਹੀਂ ਪਤਾ ਕਿ ਮੈਨੂੰ ਦੇਣਾਂ ਦੇ ਵਿੱਚ ਇਹ ਨੁਕਸਾਨ ਦੇ ਕਿਉਂ ਹੋਇਆ ਹਾਂਜੀ ਕਿਹੜੇ ਦੇਣਾਂ ਦੇ ਵਿੱਚ ਇਹ ਨੁਕਸਾਨ ਦੇ ਕਿਉਂ ਹੋਇਆ ਆ ਪਾਣੀ ਜਦੋਂ ਆਇਆ ਬਾਰਸ਼ ਦੇ ਵਿੱਚ ਮਤਲਬ ਇਹ ਤੋਂ ਜਿਹੜਾ ਵਾ ਪਾਣੀ ਨੇ ਥੱਲੇੋਂ ਮਾਰ ਕੀਤੀ ਜਾਂ بارشਾਂ ਨੇ ਮਾਰ ਕੀਤੀ। بارش ਨੇ ਮਾਰ ਕੇ ਬਹੁਤ ਨੁਕਸਾਨ ਕੀਤਾ। ਨੁਕਸਾਨ ਕੀਤਾ। ਹਾਂਜੀ। ਨਹੀਂ ਸਮਾਂ ਰਹਿਤ ਜਿਵੇਂ ਤਰਪਾਲਾਂ ਦੀ ਮਤਲਬ ਇੰਨੀ ਜਿਹੜੀਆਂ ਸਮਾਲ ਸੀ ਵੀ ਸੰਸਤਾ ਜਾਂ ਮਤਲਬ ਦਾਨੀ ਸੱਜਣ ਦੇ ਦੇ ਰਹੇ ਸੀ। ਤੁਸੀਂ ਤਰਪਾਲ ਤੋਂ ਤਰੋਂ ਪਾ ਕੇ ਇਹਨੂੰ ਥੋੜੀ ਬਹੁਤੀ ਕੀਤਾਂ ਨਹੀਂ ਕਵਰ ਕੀਤਾ। ਨਹੀਂ ਆਈ ਪਹਿਲਾਂ ਕਿ ਤਾਏ ਤਾਂ ਕੋਦ ਨਹੀਂ ਪਤਾ ਲੱਗਾ ਫਿਰ ਸੋਤਿਆਂ ਦਾ ਵੀ ਸਾਡੇ ਤਾਂ ਨੁਕਸਾਨ ਹੋ ਸਕਦਾ ਹੈ। ਯਾਨੀ ਕਿ ਇਹ ਮੌਦੇ ਮੂਹ ਦੇ ਵਿੱਚੋਂ ਬਚਿਆ। ਮਤਲਬ ਪਹਿਲਾਂ ਕਮਰੇ ਦੀ ਜਿਹੜੀ ਹਾਲਤ ਹੈ بارشਾਂ ਤੋਂ ਪਹਿਲਾਂ ਮਤਲਬ ਠੀਕ ਸੀ। ਹਾਂਜੀ ਪਹਿਲੋ ਠੀਕ ਹੀ ਗਾਰੇ ਦੀ ਚੜਾਈ ਸਾਰਾ ਪੀ ਡੇ ਗਿਆ ਸਮਾਨ ਵੀ ਸਾਡਾ ਟੁੱਟ ਭੱਜ ਗਿਆ ਜੇ ਕਿਹੜਾ ਕਿਹੜਾ ਸਮਾਨ ਹੀ ਸਮਾਨ ਪੇ ਜੜੀ ਕ ਬੈਡ ਬੁੱਡ ਹੀ ਗਿਆ ਪੇਟੀ ਪੋਟੀ ਫ੍ਰਿਜ ਜੀ ਸਭ ਕੁ ਟੁੱਟ ਗਿਆ ਹਾਂਜੀ ਗਾੜੀ ਸਾਡੇ ਕੋਈ ਮਜਤ ਪੈਸਾ ਨਹੀਂ ਲੈਣ ਵਾਸਤੇ ਕਮਰਾ ਬਣਾਉਣ ਵਾਸਤੇ ਵੀ ਮਤਲਬ ਸਮਾਨ ਸਾਡੀ ਮਜਤ ਕੀਤੀ ਜਾਏ ਸਮਾਨ ਤੁਹਾਡੇ ਕੋਈ ਮਤਲਬ ਜਿਹੜਾ ਘਰ ਦੇ ਵਿੱਚ ਲੋੜੀ ਦਾ ਬਿਸਤਰਾ ਕੋਈ ਚੀਜ਼ ਨਾ ਕੋਈ ਨਹੀਂ ਬਚੀ ਹਾਂਜੀ ਸਾਰਾ ਘਰਕ ਹੋ ਗਿਆ ਮਹਲੂ ਦਾਣਾ ਪੱਕ ਵੀ ਥੋੜਾ ਬੋਤਾ ਜਾਣਾ ਦਾਣਾ ਥੋੜੇ ਜੇ ਦੋ ਕੁ ਗੁੱਥੂ ਬਚੇ ਸੀ ਤੇ ਉਹ ਹੀ ਬਸ ਸਾਡੇ ਕੋਲ ਬਾਕੀ ਸਾਡੇ ਕੋਲ ਕੁਝ ਨਹੀਂ ਰਹਿ ਗਿਆ ਹਾਂਜੀ ਮਹਲੂ ਕੇ ਸਮਾਜ ਸੇਵੀ ਨੇ ਜਾਂ ਕਿਹਨੇ ਮਦਦ ਇੱਧਰ ਕਰਨ ਦੇਖਣ ਹਾਲਾਤ ਦੇਖਣ ਆ ਮੌਕਾ ਦੇਖਣ ਆ ਆਉਂਦੇ ਆ ਜਾਣੀ ਕਿ ਸਾਡੇ ਤਾਂ ਖਾਜੇ ਤਾਂ ਕੋਈ ਪੈਹਾ ਤੇ ਲਾਣੇ ਪੜਿਆ ਆਉਂਦੇ ਜਰੂਰ ਜੀ ਹਾਂਜੀ ਜਿੰਨ ਬਲੋ ਜਿਹੜੇ ਹੜ ਦੀ ਲਪੇਟ ਦੇ ਵਿੱਚ ਆਏ ਨੇ ਬਰਸਾਤੀ ਜਾਂ ਉਹਨਾਂ ਦੇ ਚੱਕ ਵੀ ਲਾਉਂ ਸੋ ਥੁਕਦੇ ਕੁਝ ਗਾਇਕਾਂ ਵੱਲੋਂ ਗੋਦ ਲਏ ਗਏ ਨੇ ਕੁਝ ਦਾਨੀ ਸੱਜਣਾ ਵੱਲੋਂ ਜਿਹੜੇ ਬਣਾ ਕੇ ਭਰ ਭਾਈ ਵੀ ਹੋ ਚੁੱਕੀ ਲੋਕ ਮੁਰ ਸੇਗਿਆਂ ਦੇ ਵਿੱਚ ਆਪਣੇ ਜਿਹੜੇ ਨੇ ਰਹਿਣੇ ਪਾਜੀ ਸਾਡੇ ਤਾਂ ਕੁਝ ਨਹੀਂ ਆ ਕੁਝ ਨਹੀਂ ਆ ਹਾਂਜੀ ਪਹੁੰਚ ਨਹੀਂ ਕੀਤੀ ਹਾਂਜੀ ਹਾਂਜੀ ਆਂਦੇ ਜਰੂਰ ਰਹਿਣੇ ਹਾਂ ਕਦੇ ਕੁਝ ਨਹੀਂ ਰੇ ਹਾਂਜੀ ਆਂਦੇ ਰਹਿਣੇ ਤੇ ਕੀ ਆ ਸਾਨੂੰ ਦਿੱਤਾ ਕੁਝ ਨਹੀਂ ਨਾ ਇਹਦਾ ਘਰ ਵਾਲਾ ਨਾ ਮੇਰਾ ਘਰ ਵਾਲਾ ਤੁਹਾਨੂੰ ਮੈਂ ਆਪਣਾ ਘਰ ਬਖ ਲੈਣੀ ਹਾਂਜੀ ਇਹ ਗੱਲ ਲੇਕ ਨੂੰ ਕਿ ਲਈਂਦੇ ਰਹੇ ਹਾਂ ਲੈ ਕੇ ਲਾ ਜਿੰਦਗੀ ਕੀਤਾ ਕੁਛ ਹੁਣ ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਗਾੜੀ ਵੀ ਸਾਡੀ ਮਜਤ ਹੋ ਜਾਏ ਸਾਡੇ ਪੇ ਕੁੱਲੀਹਾੜੀਆਂ ਦੋ ਖੜੀਆਂ ਹੋ ਜਾਣ ਆਡਾ ਕੋਈ ਸਹਾਰਾ ਨਹੀਂਗਾ ਮਨ ਲੋ ਕੋਈ ਲੈਂਟਰ ਵਾਲੀ ਤੁਹਾਡੀ ਮੰਗੇ ਕਿ ਜਾਂ ਇਦਾਂ ਦੇ ਫੇਰ ਜਲਬ ਬਣ ਜੇ ਉਹ ਤਾਂ ਹੁਣ ਬਾਜੀ ਸਰਕਾਰ ਦੀ ਮਰਜ਼ੀ ਆ ਜੋ ਵੀ ਉਹ ਚਾਵੇ ਵੀ ਪੈਸੇ ਦੇ ਹਿਸਾਬ ਨਾਲ ਬੰਨਣਾ ਜੇ ਤਾਂ ਹੀ ਤੇ ਚਾਹਣੇ ਹਾਂ ਤੁਹਾਡੇ ਵਾਲਾ ਪ੍ਰਭੂ ਵੱਧ ਬਰਕਤਾਂ ਦੇਵੇ ਤੇ ਲੈਂਟਰ ਨਹੀਂ ਪੈਜੇ ਤੁਹਾਡਾ ਇਹ ਨਾਲ ਬੜਾ ਸਾਨੂੰ ਧੰਨਵਾਦ ਆ ਤੁਸੀਂ ਸਾਡੇ ਤੱਕ ਉਪੜੇ ਜਿੱਥੇ ਕਿੱਥੇ ਮਿਲੋਂ ਜਿਹੜਾ ਤੁਹਾਡਾ ਰਹਿਣ ਬਿਸ਼ਰਾ ਕਿੱਥੇ ਰਹਿਣੀ ਮੈਂ ਕਾਕੇ ਦੇ ਘਰ ਰਹਿੰਦੀ ਜੀ ਹਾਂਜੀ ਕਿਸ ਦੇ ਜੇਠ ਦੇ ਘਰ ਰਹਿੰਦੀ ਜੀ ਕਿੰਨਾ ਸਮੋਗ ਜਿਹੜਾ ਕਰੋ ਚਾਰ ਮਹੀਨੇ ਹੋ ਗਏ ਜੀ ਚਾਰ ਮਹੀਨੇ ਹਾਂਜੀ ਜੀ ਤੋ ਫੜ ਪਿਆ ਉਹ ਜੀ ਤੱਕ ਨੇ ਸਾਰ ਨਹੀਂ ਲਏ ਹਾਏ ਤਾਕ ਕੋਈ ਸਾਰ ਨਹੀਂ ਸਾਨੂੰ ਵੀ ਸਾਡੇ ਤਾਕ ਵੇਖਣ ਆਉਂਦੇ ਚੱਲ ਜਾਂਦੇ ਤੇ ਜਾਨੀ ਕਿ ਸਾਨੂੰ ਕੋਈ ਪਤਾ ਨਹੀਂ ਰਾਤ ਦੇਣ ਰੱਬ ਗੜੀ ਮੈਂ ਤਾਂ ਫਰਿਆਦਾ ਕਰਨੇ ਵੀ ਸਾਡਾ ਕਿਸੇ ਪਾਸੇ ਖਦਾਮ ਦਾ ਮੇਰੀ ਡਾਣੀ ਨਵਾ ਤੇ ਚੱਲ ਮੈਂ ਵੀ ਆਪਣੇ ਘਰ ਆ ਜਾ ਕੀ ਲੱਗਦਾ ਕਿ ਕਿਸਦੇ ਮਲ ਰਣਾ ਸਹੀ ਰਦਾ ਆਪਣੇ ਕੁਲੀ ਦੀ ਆਪਣੇ ਕੁਲੀ ਦਾ ਐਸਾ ਹੀ ਭਾਜੀ ਆਪਣੇ ਆਪਣੇ ਕੱਖਾਂ ਦੀ ਕੁਲੀ ਵੀ ਸਾਨੂੰ ਸੋਨਾ ਹੀ ਆ ਹਾਂਜੀ ਕਿ ਕਿਸਦੇ ਘਰ ਫਿਰ ਤੁਹਾਨੂੰ ਪਤਾ ਵਾ ਝੱਕ ਦੇ ਕਿਸਦੇ ਘਰ ਜਾਣਾ ਭਾਜੀ ਜੇ ਟੀਆ ਪਰ ਨਹੀਂ ਉਹ ਗੱਲ ਨਹੀਂ ਜੇ ਬਾਂਦੀ ਹਾਂਜੀ ਇਹੋ ਮੇਰੀ ਤੇ ਇਹੋ ਟਾਡੇ ਗਾੜੀ ਭੈਂਤੀ ਵੀ ਵਾਤੋ ਵਾਤ ਸਾਡੀ ਮਜਿਤ ਕਰੋ ਕੌਣ ਕੌਣ ਵੇਹ ਪਰਵਾਦ ਦੇ ਵਿੱਚ ਇੱਕ ਕਾਕਾ ਤੇ ਮੈਂ ਇਹ ਮੁੰਡਾ ਨਾਲ ਦੋਵੇਂ ਹਾਂਜੀ ਭਾ ਮਾਸਾ ਹੀ ਮਾਪੋਤੇ ਦੇ ਘਰ ਚ ਘਰ ਵਾਲੇ ਕਿੰਦੋ ਐਕਸਪੀਰੀਅੰਸ ਕਾਰ ਵਾਲਿਆਂ ਨੂੰ ਜਾਨੀ ਕਿ 20 ਸਾਲ ਹੋ ਗਏ ਛੋਟੇ ਹੀ ਬੱਚੇ ਜਿੰਦੀ ਡੈਥ ਹੋ ਗਈ ਹਾਂਜੀ ਉਦੋਂ ਜਦੋਂ ਮੈਨੂੰ ਕਰਦੇ ਤੁਸੀਂ ਕੰਮ ਕਰਦੇ ਮੈਨੂੰ ਕਨੇਕਾ ਜਿਹੜੇ ਸੁਪਨੇ ਪਾਏ ਉਹਨੇ ਕਰਨ ਨੂੰ ਲੈ ਕੇ ਤੁਸੀਂ ਹਾਂਜੀ ਜਦੋਂ ਕੰਮ ਕਰਦੇ ਤੁਸੀਂ ਇਨੇਕਾ ਤੁਹਾਡੇ ਮਨ ਦੇ ਵਿੱਚ ਸੁਪਨੇ ਹੁੰਦੇ ਹੋਣੇ ਵੀ ਘਰ ਨੂੰ ਲੈ ਕੇ ਵੀ ਆ ਪਰਪਾਈ ਕਰਨੀ ਆ ਚੀਜ਼ ਬਣਦੀ ਹਾਂਜੀ ਹਾਂ ਸੋਚਾਂ ਵਿਚਾਰਾਂ ਦੇ ਵਿੱਚ ਇਹੋ ਮਨ ਦੇ ਵਿੱਚ ਟੈਨਸ਼ਨਾਂ ਲੱਗੀਆਂ ਰਹਿੰਦੀਆਂ ਨੇ ਵੀ ਅੱਜ ਵੀ ਘਰ ਵਾਂਜੇ ਕੱਲ੍ਹ ਵੀ ਵਾਂਜੇ ਇਹੋ ਪ੍ਰਭੂ ਕਿਤੇ ਮੇਰੀ ਮਜਦਤ ਕਰ ਇਹੋ ਮੇਰੀ ਬੇਨਤੀ ਹੁਣ ਭਾਜੀ ਸਾਰਿਆਂ ਦੇ ਗਾੜੀ ਹੱਥ ਵਨ ਕੇ ਵੀ ਮੇਰੂੰ ਮਜਦਤ ਦੀ ਲੋੜ ਆ ਮੈਂ ਤੁਹਾਡੀ ਆਪ ਦੀ ਕਮਿਊਨਟੀਆਂ ਨੇ ਜਿਵੇਂ ਬਣੀਆਂ ਨੇ ਸੱਚਤਾ ਬਣੀਆਂ ਨੇ ਉਹ ਵੀ ਬਣੀਆਂ ਨੇ ਉਹਨਾਂ ਨੇ ਤੁਹਾਡੇ ਦਾ ਕਦੀ ਰਾਤ ਨਹੀਂ ਕੀਤਾ ਨਾ ਨਾ ਕੋਈ ਨਹੀਂ ਸਾਡਾ ਕਰਦਾ ਹੀ ਨਿਗਾਹ ਹੀ ਝੂਠ ਨਹੀਂ ਮਾਰਦੇ ਪ੍ਰਭੂ ਦੇ ਘਰ ਚ ਜਾਣੇ ਆ ਪ੍ਰਭੂ ਸਾਡੀ ਮਜਦ ਕਰੇਗਾ ਤਾਂ ਉਹਨਾਂ ਦੇ ਜੀ ਖਰਾ ਚਲੋ ਤੋ ਤਹੀ ਆਡੇ ਘਰ ਆਏ ਪ੍ਰਭੂ ਤੁਹਾਡੇ ਵੀ ਬੁੱਧ ਪਾਵੇ ਤੁਸੀਂ ਸਾਡੇ ਵਾਸਤੇ ਕੋ ਸੋਚੋ ਕਿਹਨੇ ਮਦਦ ਕਰਨੀ ਦਾਨੀ ਜੀ ਸਮਾਸ਼ ਸੇਵੀ ਕਹਦੇ ਮਨ ਮੇਰ ਪੈਂਦੀ ਜਾਂ ਜਿਹੜੀਆਂ ਕਰ ਰਹੀਆਂ ਨੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਕਿਡਾ ਐਡਰੈਸ ਹਾਂਜੀ ਹਾਂਜੀ ਪ੍ਰੋਪਰ ਕਿਡਾ ਐਡਰੈਸ ਜਿਹੜੀ ਜਾਣਕਾਰੀ ਦੇ ਦਿਓ ਕਿਹੜਾ ਪਿੰਡ ਕਿਹੜਾ ਪਿੰਡ ਛਾਲੇ ਚੱਕ ਛਾਲੇ ਚੱਕ ਜ਼ਿਲ੍ਹਾ ਗਰਦਾਸਪੁਰ ਜੀ ਜੀ ਇਧਰ ਜਿਹੜੀ ਕਲਨੌਰ ਸਾਈਡ ਤੋਂ ਜਿਹੜਾ ਹਾਂਜੀ ਹਾਂਜੀ ਸੋ ਇਹ ਸਾਨੂੰ ਪਰਵਾਰਕ ਮੈਂਬਰ ਜਿਨ੍ਹਾਂ ਨੇ ਜਿਹੜੀ ਆਪਣੀ ਸਾਰੀ ਜਿਹੜੀ ਦਾਸਤਾ ਜਿਹੜੀ ਆ ਬਿਆਨ ਕੀਤੀ ਹੈ ਕਿ ਦਰਦ ਬਿਆਨ ਕੀਤਾ ਇਸ ਕੁਦਰਤੀ ਮਾਰ ਨੂੰ ਕੋਈ ਇਨਸਾਨ ਤਾਂ ਚਾਹੁੰਦਾ ਨਹੀਂ ਸੀ ਔਰ ਕੁਦਰਤ ਅੱਗੇ ਕਿਸ ਦਾ ਜੋੜ ਹੈ ਜਦੋਂ ਕੁਦਰਤ ਨੇ ਆਪਣੀ ਹੋਂਦ ਬਖਾਲਣੀ ਹੋਵੇ ਜਾਂ ਸਾਸ ਕਰਾਉਣਾ ਹੋਵੇ ਤਾਂ ਉਹ ਨਾ ਗਰੀਬ ਦੇ ਦਿਹਦੀ ਆ ਤੇ ਨਾ ਅਮੀਰ ਦੇ ਦਿਹਦੀ ਆ ਸੋ ਇਦਾਂ ਦੇ ਜਿਹੜੇ ਗਰੀਬ ਘਰ ਇਸ ਕੁਦਰਤ ਦੀ ਲਪੇਟ ਦੇ ਵਿੱਚ ਮਾਰ ਦੇ ਵਿੱਚ ਤਾਂ ਕਾਫੀ ਆਏ ਆਏ ਤਾਂ ਚਲੋ ਅਮੀਰ ਵੀ ਆ ਗਏ ਨੇ ਪਰ ਜਿਹੜੀ ਜ਼ਿਆਦੀ ਹੈ ਨੁਕਸਾਨ ਦਾ ਕੀਤਾ ਉਹ ਗਰੀਬਾਂ ਨੂੰ ਕੀਤਾ ਸੋ ਇਹ ਤਾਂ ਆਪਣੀ ਕੱਖਾਂ ਦੀ ਗੁੱਲੀ ਦੇ ਵਿੱਚ ਵੀ ਜਿਹੜਾ ਰਹਿਣ ਬੇਚਾਰਾ ਕਰ ਰਹੇ ਸਨ ਅੱਜ ਉਹਨਾਂ ਘਰਾਂ ਦੇ ਵਿੱਚੋਂ ਹੀ ਬੇਕਾਰ ਹੋ ਕੇ ਜਿਹੜੇ ਨੇ ਉਹ ਰਹਿਣ ਨੂੰ ਮਜਬੂਰ ਨੇ ਸੋ ਕਿਸੇ ਸਮਾਜ ਸੇਵੀ ਸੰਸਥਾ ਨੇ ਜਾਂ ਕਿਸੇ ਅਨਰ ਵੀਰ ਨੇ ਇਹਨਾਂ ਤੱਕ ਜਿਹੜੀ ਮਦਦ ਨਹੀਂ ਕੀਤੀ ਸੋ ਇੱਕ ਵਾਰੀ ਰਿਐਲਿਟੀ ਜ਼ੀ ਉਹ ਦੇਖਣ ਤਸਵੀਰਾਂ ਤੋਂ ਤੁਸੀਂ ਸਾਰਿਆਂ ਨੇ ਜਿਹੜੀਆਂ ਦੇਖ ਹੀ ਲਈਆਂ ਕਿ ਕਿਸ ਤਰ੍ਹਾਂ ਦੀ ਜਿਹੜੀ ਹਾਲਤ ਹੈ ਬਿਲਕੁਲ ਖਸਤਾ ਹੋ ਚੁੱਕੀ ਬਾਲਾਂ ਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀ